ਪੀ ਪਾਣੀ ਇਹਦੇ ਨਹਿਰ ਵਿੱਚ ਪਾਣੀ ਘਟਾ ਦੋ ਘਟਾ ਦੋ ਨਾ ਹੈ ਟੁੱਟੂ ਵੀ ਟੁੱਟੂ ਵੀ ਟੁੱਟੂ ਵੀ ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲੋ ਤੁਹਾਡੇ ਸਾਹਮਣੇ ਆਹ ਦੇਖ ਲੋ ਕਿ ਕਟਕਟ 6 700 ਇਕਰ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ ਕਿ ਪਾੜ ਬੰਦ ਕਰ ਲਿਆ ਗਿਆ ਕਹ ਹਲੇ ਹਾਲਾ ਨਹੀਂ ਜੀ ਨਹੀਂ ਹਲੇ ਕੁਝ ਕੋਈ ਮੁਜੂ ਪਾੜ ਨਹੀਂ ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਆਏਗਾ ਕੋਈ ਇੱਥੇ ਕੋਈ ਨਹੀਂ ਹੋਇਆ ਕਿੰਨਾ ਕਿਸਾਨਾਂ ਦਾ ਨੁਕਸਾਨ ਲੱਗਦਾ ਹੈਗਾ ਗਰੀਬਨ ਮੁੰਡਾ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਉਸ ਦੀਆਂ ਮੱਕੀਆਂ ਦੇਖ ਲਓ ਸਾਰੇ ਮੱਕੀ ਦੀ ਫਸਲ ਤਬਾਹ ਹੋ ਗਈ ਪਾਣੀ ਦੇ ਬਹੁਤ ਬੜਾ ਬੜਾ ਪਾਣੀ ਹੈ ਜੀ ਛੋਟ ਛੋਟ ਪਾਣੀ 5 6 ਜੇ ਜਪਟਾ ਪਾਣੀ ਖੜਾ ਸਾਰੇ ਦੋ ਮਹੀਨਿਆਂ ਦੇ ਵਿੱਚ ਇਹ ਘਟਨਾ ਤਾਂ ਜੀ ਰਾਤ ਆਪਣੀ ਨਹਿਰ ਟੁੱਟੇ ਕੀ ਤੁਹਾਨੂੰ ਪਤਾ ਹੈ ਜੀ ਇਹ ਕੁਛ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ ਚਾਹ ਸਤਗੁਰ ਸਿੰਘ ਦੇ ਖੇਤ ਆਈ ਇੱਥੇ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ ਫੋਟੋ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ ਪਰ ਮਹਿਕਮੇ ਨੇ ਅੰਗੋਲੀ ਐਵੇਂ ਕਰੀਏ ਕਹਿੰਦੇ ਵੀ ਮਹਿਕਮੇ ਨੇ ਕਹਿੰਦੇ ਵੀ ਹਜੇ ਇੱਥੇ ਪਾਣੀ ਓਵਰਫਲੋdੀ ਉਹ ਕਹਿੰਦੇ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇੱਥੇ ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ ਉਹਦੇ ਕਾਰਨ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ ਕਦੋਂ ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਟੁੱਟੀ ਹੈ ਜੀ ਪਰ ਹੁਣ ਵੀ ਪਾਣੀ ਚੱਲ ਰਿਹਾ ਹੈ ਨਾ ਪਾਣੀ ਚੱਲ ਰਿਹਾ ਜੀ ਅਸੀਂ ਸਵੇਰ ਦੇ ਕਹਿ ਰਹੇ ਹਾਂ ਕੋਈ ਪਿੱਛੇ ਪਾਣੀ ਨਹੀਂ ਬੰਦ ਹੋਇਆ ਜੀ ਕੋਈ ਵਿਭਾਗ ਦੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਹੈਗਾ ਜੀ ਹੁਣ ਐ ਜੀ ਨੁਕਸਾਨ ਤਾਂ ਪਹਿਲੀ ਬਹੁਤ ਜ਼ਿਆਦਾ ਹੋ ਗਈ ਹੁਣ ਜੇ ਨਹਿਰ ਪਿੱਛੇ ਬੰਦ ਹੋ ਜਾਏ ਚਲ ਕੁਝ ਘਟ ਜਾਏ ਜੀ ਪਰ ਹਰ ਸਾਲ ਇਦਾਂ ਹੀ ਹੁੰਦਾ ਜੀ ਹੁਣ ਚੱਕਰ ਐ ਜੀ ਕਾ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ ਉਹਦੀ ਨਹੀਂ ਸਫਾਈ ਹੋ ਰਹੀ ਹੈਗੀ ਉਹ ਪੋਲਾ ਹੈਗਾ ਜਿਉਪਾਲ ਦੀ ਸਫਾਈ ਹੋ ਵੀ ਜੇ ਤਾਂ ਇਹ ਸਾਰਾ ਪਾਣੀ ਡਰੇਨ ਥਾਂ ਹੀ ਉਧਰ ਨਿਕਲ ਜੇ ਪਰ ਇਹ ਨਹੀਂ ਨਿਕਲਦੇ ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਹੀਂ ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ ਹੁਣ ਆ ਦੇਖ ਲਓ ਜਿੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਸਾਡੇ ਲਾਉਣ ਲਈ ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈਆਂ ਜੀ ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਦੀਗਾ ਜੀ ਤੇ ਹਰ ਸਾਲ ਦਾ ਹੀ ਇਹੀ ਕੰਮ ਹੈ ਜੂਰੇ ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਐ ਅਸੀਂ ਐਮ ਐਲ ਏ ਸਾਹਿਬ ਲਵੇ ਸਾਾਰੇ ਪ੍ਰਸ਼ਾਸਨ ਲਵੇ ਜੇ ਆਈ ਲਵੇ ਐਸ ਡੀ ਐਮ ਲਵੇ ਸਭ ਲਵੇ ਜਾ ਕੇ ਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ ਹਜੇ ਨਹਿਰ ਚੱਲਦੀ ਐ ਕਿ ਜਦੋਂ ਨਹਿਰ ਖੜੀ ਤੇ ਮਰਮਮਤ ਕਰਾਵਾਂਗੇ ਪਰ ਸਾਨੂੰ ਬਸ ਕੱਲੇ ਦਲਾਸੇ ਮਿਲੇ ਨੇ ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ ਹੁਣ ਸਾਰੇ ਉਰੇ ਇੱਕ ਆਪਕ ਕਹਿ ਦिए ਵੀ ਆਪ ਦਾ ਫਰਜ਼ ਨਿਭਾਉਣ ਇੱਕ ਪੂਰੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਤੇ ਹੁਣ ਸਾਡਾ ਜਾਇਬ ਨਾ ਸਰਦਾ ਨਹੀਂ ਨਹੀਂ ਇਹ ਏਸੀ ਵਾਲੇ ਕੰਮਾਂ ਚੋਂ ਨਿਕਲਦੇ ਨਹੀਂ ਪੂਰੇ ਦੇਖ ਲਓ ਜੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਸਾਡਾ 40-40000 ਰੁਪਏ ਦਾ ਕੀਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ ਤੇ ਸਾਡਾ ਲਾ ਲੋ ਵੀ ਝੋਨਾ ਲੱਗਿਆ ਹੋਇਆ ਤੀਗਾ ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ ਤੇ ਹੁਣ ਸਾਡਾ ਨਾ ਸਾਡੇ ਲਈ ਪਨੀਰੀ ਵੇਚਣ ਦਾ ਸਮਾਂ ਕੋਈ ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਕਾਰਨ ਕੀ ਹੈ ਪਿਛਲੇ ਸਾਲ ਵੀ ਨਹਿਰ ਟੁੱਟੀ ਹੈ ਕੀ ਕਾਰਨ ਹੈ ਓਵਰਫਲੋ ਪਾਣੀ ਛੱਡ ਦਿੰਦੇ ਨਹੀਂ ਨਹਿਰ ਚ ਨਹਿਰ ਪ੍ਰਾਣੀ ਹੋ ਗਈ ਠੀਕ ਹੈ ਹਾਂ ਹੋਰ ਕੋਈ ਬਸ ਮੈਂ ਤਾਂ ਉਹੀ ਆ ਕਿ ਨਹੀਂ ਪ੍ਰਸ਼ਾਸਨ ਦੀ ਅੰਗਲੀ ਹੀ ਹੈ ਇਹ ਹਾਂ ਵੀ ਜਦ ਇਹਦੀ ਸਫਾਈ ਨਹੀਂ ਕਰਦੇ